ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਲੈ ਕੇ ਆਏ ਜੀ ਬਠਿੰਡਾ AIIMS ਭਰਤੀ 2025। ਸਿੱਧੀ ਭਰਤੀ ਹੈ ਜੀ, ਆਨਲਾਈਨ ਭਰਤੀ ਹੈ। ਤੁਸੀਂ ਆਨਲਾਈਨ ਅਪਲਾਈ ਕਰਨਾ ਹੋਵੇਗਾ। ਲੜਕੇ ਤੇ ਲੜਕੀਆਂ ਦੋਵੇਂ ਅਪਲਾਈ ਕਰ ਸਕਦੇ ਨੇ। ਅਪਲਾਈ ਕਿਵੇਂ ਕਰਨਾ ਹੈ ਤੇ ਕਿਹੜਾ ਫਾਰਮ ਭਰਨਾ ਹੈ, ਤੁਸੀਂ ਸਾਰੀ ਦੀ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦੱਸੀ ਗਈ ਹੈ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸਵਾਗਤ ਹੈ ਤੁਹਾਡਾ ਸਭ ਦਾ ਜੀ ਤੁਹਾਡੇ ਆਪਣੇ ਚੈਨਲ ਜੌਬਸ ਬਾਏ ਗਿੰਨੀ ਦੇ ਵਿੱਚ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਦੋਸਤੋ। ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ। ਹਰ ਰੋਜ਼ ਨਵੀਆਂ-ਨਵੀਆਂ ਅਪਡੇਟਾਂ ਦੇ ਲਈ, ਨੋਟੀਫਿਕੇਸ਼ਨਾਂ ਪ੍ਰਾਪਤ ਕਰਨ ਲਈ ਤੁਸੀਂ ਆਪਣੇ ਵਟਸਐਪ ਚੈਨਲ ਤੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦੇ ਹੋ, ਜਿਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਹੈ। ਹੁਣ ਚੱਲਦੇ ਹਾਂ ਜੀ ਆਪਾਂ ਨੋਟੀਫਿਕੇਸ਼ਨ ਦੇ ਵੱਲ। ਜੇਕਰ ਤੁਹਾਡਾ ਕੋਈ ਵੀ ਸਵਾਲ ਹੈ ਜੀ, ਤੁਸੀਂ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ ਜੀ ਭਰਤੀਆਂ ਦੇ ਬਾਰੇ, ਜੋ ਵੀ ਤੁਹਾਡਾ ਸਵਾਲ ਹੈ ਜੀ। ਵੀਡੀਓ ਨੂੰ ਵਟਸਐਪ ਗਰੁੱਪਾਂ, ਫੇਸਬੁੱਕ ਗਰੁੱਪਾਂ ਦੇ ਵਿੱਚ ਸ਼ੇਅਰ ਕਰ ਦਿਆ ਕਰੋ, ਤਾਂ ਜੋ ਲੋੜਵੰਦ ਕੈਂਡੀਡੇਟ ਨੂੰ ਇਹ ਭਰਤੀ ਦੇ ਬਾਰੇ ਪਤਾ ਲੱਗ ਸਕੇ ਜੀ।
ਇਹ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ All India Institute of Medical Science Bathinda ਦੇ ਵੱਲੋਂ, ਯਾਨੀ ਕਿ AIIMS ਦੇ ਵੱਲੋਂ। ਦੋਸਤੋ, ਇਹ ਨੋਟੀਫਿਕੇਸ਼ਨ ਦਾ ਲਿੰਕ ਅਤੇ ਇਹਨੂੰ ਆਨਲਾਈਨ ਅਪਲਾਈ ਕਿੱਦਾਂ ਕਰਨਾ ਹੈ, ਉਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ। ਤੁਸੀਂ ਉੱਥੇ ਜਾ ਕੇ ਚੈੱਕ ਕਰ ਸਕਦੇ ਹੋ। ਲਿੰਕ ਦੇ ਉੱਤੇ ਕਲਿੱਕ ਕਰਕੇ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਜਿਹੜੀ ਵੀ ਜੌਬ ਦੇ ਬਾਰੇ ਤੁਸੀਂ ਅਪਲਾਈ ਕਰਨਾ ਚਾਹੁੰਦੇ ਹੋ। ਕਈ ਤਰ੍ਹਾਂ ਦੀਆਂ ਜੌਬਸ ਨਿਕਲੀਆਂ ਹੋਈਆਂ ਨੇ ਇਹਦੇ ਵਿੱਚ। ਅੱਗੇ ਆਪਾਂ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦਿੰਦੇ ਹਾਂ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਜੀ। ਇਹ ਪੋਸਟ ਨੂੰ ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ ਹੈ ਜੀ, 21 ਮਈ 2025 ਸ਼ਾਮ ਤੱਕ ਤੁਸੀਂ ਅਪਲਾਈ ਕਰ ਸਕਦੇ ਹੋ ਜੀ ਆਨਲਾਈਨ। ਆਨਲਾਈਨ ਫਾਰਮ ਤੁਹਾਨੂੰ ਭਰਨਾ ਪਵੇਗਾ, ਜਿਹਦਾ ਲਿੰਕ ਇਹ ਦਿੱਤਾ ਹੋਇਆ ਜੀ। ਇਹ ਲਿੰਕ ਮੈਂ ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਿੱਤਾ ਹੈ, ਜਿਹਦੇ ਉੱਤੇ ਕਲਿੱਕ ਕਰਕੇ ਤੁਸੀਂ ਅਪਲਾਈ ਕਰ ਸਕਦੇ ਹੋ। ਪੋਸਟਾਂ ਦੀ ਡਿਟੇਲ ਕੁਛ ਇਸ ਪ੍ਰਕਾਰ ਹੈ ਜੀ। ਨੰਬਰ 1 ਤੇ ਰੀਡਰ ਦੀ ਪੋਸਟ ਹੈ ਜੀ। ਪੋਸਟ ਹੈ ਜੀ ਇੱਕ। 7 ਪੇ ਕਮਿਸ਼ਨ ਦੇ ਆਧਾਰ ਤੇ ਤੁਹਾਨੂੰ ਸੈਲਰੀ ਦਿੱਤੀ ਜਾਵੇਗੀ। ਕੈਟਾਗਰੀ ਵਾਈਜ਼ ਇਹਨਾਂ ਨੇ ਪੋਸਟਾਂ ਦੀ ਵੰਡ ਕੀਤੀ ਗਈ ਹੈ। ਹਰ ਕੈਟਾਗਰੀ ਦਾ ਬੰਦਾ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦਾ ਹੈ ਜੀ। ਨੰਬਰ 2 ਤੇ ਸਾਇੰਟਿਸਟ ਦੀ ਪੋਸਟ ਹੈ ਜੀ, CFM gynae ਦੀ, Lecturer in nursing, assistant professor the post ਹੈ ਜੀ। ਨੰਬਰ 4 ਤੇ ਸੀਨੀਅਰ ਮੈਡੀਕਲ ਅਫਸਰ ਦੀ ਪੋਸਟ ਹੈ ਜੀ। ਸੀਨੀਅਰ ਪ੍ਰੋਗਰਾਮਰ ਦੀ ਪੋਸਟ ਹੈ ਜੀ। ਮੈਡੀਕਲ ਅਫਸਰ ਦੀ ਪੋਸਟ ਹੈ ਜੀ। ਅਸਿਸਟੈਂਟ ਨਰਸਿੰਗ ਸੁਪਰਡੈਂਟ ਦੀ ਪੋਸਟ ਹੈ ਜੀ। ਅਸਿਸਟੈਂਟ ਬਲੱਡ ਟ੍ਰਾਂਸਫਰ ਆਫੀਸਰ ਦੀ ਪੋਸਟ ਹੈ ਜੀ। ਕਲੀਨਿਕਲ ਸਾਈਕੋਲੋਜਿਸਟ ਦੀ ਪੋਸਟ ਹੈ ਜੀ। ਚਾਈਲਡ ਸਾਈਕੋਲੋਜਿਸਟ ਦੀ ਪੋਸਟ ਹੈ ਜੀ। ਵੈਟਰਨਰੀ ਆਫੀਸਰ ਦੀ ਪੋਸਟ ਹੈ ਜੀ। ਇਹਨਾਂ ਪੋਸਟਾਂ ਦੇ ਲਈ ਪੰਜਾਬ ਦੇ ਮੁੰਡੇ ਅਤੇ ਕੁੜੀਆਂ ਦੋਵੇਂ ਅਪਲਾਈ ਕਰ ਸਕਦੇ ਨੇ ਜੀ। ਦੋਸਤੋ, ਇਹਨਾਂ ਪੋਸਟਾਂ ਦੀ ਕੁਆਲੀਫਿਕੇਸ਼ਨ ਕੁਝ ਇਸ ਪ੍ਰਕਾਰ ਹੈ ਜੀ। ਰੀਡਰ ਦੀ ਪੋਸਟ ਹੈ ਨੰਬਰ 1 ਤੇ, ਪ੍ਰੋਫੈਸਰ ਨਰਸਿੰਗ ਰੀਡਰ। ਕੁਆਲੀਫਿਕੇਸ਼ਨ ਇਹਨਾਂ ਨੇ ਮੰਗੀ ਹੈ ਮਾਸਟਰ ਡਿਗਰੀ ਤੇ must be registered in nurse and midwife ਦੇ ਵਿੱਚ ਰਜਿਸਟਰ ਹੋਣੇ ਚਾਹੀਦੇ ਜੀ। 8 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਆਫਟਰ MSc nursing ਅਤੇ 5 ਸਾਲ ਦਾ ਟੀਚਿੰਗ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ ਤੇ PhD ਇਨ ਨਰਸਿੰਗ ਮੰਗੀ ਗਈ ਹੈ ਜੀ। ਏਜ ਅਪ ਟੂ 50 ਸਾਲ ਲਿਖੀ ਮੰਗੀ ਗਈ ਹੈ ਜੀ। ਸਾਇੰਟਿਸਟ ਦੀਆਂ ਪੋਸਟਾਂ ਨੇ ਜੀ।
ਜਿਹੜੇ ਉਮੀਦਵਾਰਾਂ ਨੇ PhD complete ਕੀਤੀ ਹੈ public health and allied science ਜਾਂ ਫਿਰ ਹੈਲਥ ਕਮਿਊਨਿਟੀ ਹੈਲਥ ਜਾਂ ਫਿਰ ਪਾਪੂਲੇਸ਼ਨ ਸਟੱਡੀ ਜਾਂ ਫਿਰ ਡੈਮੋਗ੍ਰਾਫੀ ਸਟੱਡੀ ਜਾਂ ਫਿਰ ਸੋਸ਼ਲ ਵਰਕ ਜਾਂ ਫਿਰ ਸਸਟੇਨੇਬਲ ਡਿਵੈਲਪਮੈਂਟ ਪ੍ਰੈਕਟਿਸ ਦੇ ਵਿੱਚ, ਜਾਂ ਫਿਰ ਤੁਹਾਡੇ ਕੋਲ ਐਕਸਪੀਰੀਅੰਸ ਹੈ, ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਏਜ ਹੈ ਜੀ 45 ਸਾਲ। ਸਾਇੰਟਿਸਟ ਸੀ ਗਾਇਨੇ ਦੀ ਪੋਸਟ ਹੈ ਜੀ, PhD, same qualification ਹੀ ਹੈ ਜੀ, ਸੇਮ ਏਜ ਹੈ ਜੀ। ਪੋਸਟ ਨੰਬਰ 3 ਹੈ ਜੀ lecturer in nursing, master degree ਮੰਗੀ ਗਈ ਜੀ ਨਰਸਿੰਗ ਫਰੋਮ ਰਿਕੋਗਨਾਈਜ਼ਡ ਯੂਨੀਵਰਸਿਟੀ ਦੇ ਵਿੱਚੋਂ। ਰਜਿਸਟਰ ਤੁਹਾਡਾ ਨਰਸਿੰਗ ਮਿਡਵਾਈਫ ਦੇ ਵਿੱਚ ਰਜਿਸਟਰਡ ਮੰਗਿਆ ਗਿਆ ਜੀ। 5 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ ਆਫਟਰ MSc, including 2 ਸਾਲ ਦਾ ਟੀਚਿੰਗ ਐਕਸਪੀਰੀਅੰਸ ਮੰਗਿਆ ਗਿਆ ਜੀ। ਏਜ ਹੈ ਅਪ ਟੂ 50 ਈਅਰ ਜੀ। ਸੀਨੀਅਰ ਮੈਡੀਕਲ ਪੋਸਟ ਹੈ ਜੀ, ਡਿਗਰੀ ਕੀਤੀ ਹੋਣੀ ਚਾਹੀਦੀ ਆਫ ਆਯੂਸ਼ ਦੇ ਜਾਂ ਫਿਰ ਸਟੇਸ਼ਨਰੀ ਸਟੇਟ ਬੋਰਡ ਜਾਂ Council Facility of India Medicine or equivalent recognized under the relevant council ਦੇ ਵਿੱਚੋਂ ਜੀ। Enrolment on the central register of the stream in ਹੋਣਾ ਚਾਹੀਦਾ ਜੀ। ਏਜ ਹੈ ਜੀ 25 ਤੋਂ 40 ਸਾਲ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਐਕਸਪੀਰੀਅੰਸ 5 ਸਾਲ ਦਾ ਮੰਗਿਆ ਗਿਆ ਜੀ ਤੁਹਾਡੇ ਕੋਲੋਂ। ਪੰਜ 'ਤੇ ਜੀ ਸੀਨੀਅਰ ਪ੍ਰੋਗਰਾਮਰ ਦੀ ਪੋਸਟ ਹੈ ਜੀ, BE BTech ਜਾਂ ਫਿਰ MSc ਜਾਂ ਫਿਰ BSc with diploma in computer application ਮੰਗਿਆ ਗਿਆ ਜੀ। 10 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ। ਏਜ ਹੈ ਜੀ ਘੱਟੋ ਘੱਟ 50 ਸਾਲ ਤੱਕ ਦੀ, ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੰਬਰ 6 'ਤੇ ਮੈਡੀਕਲ ਆਫੀਸਰ ਆਯੂਸ਼ ਦੀ ਪੋਸਟ ਹੈ ਜੀ। ਇਹ degree in stream in AYUSH from a recognized university ਮੰਗੀ ਗਈ ਹੈ ਜਾਂ ਫਿਰ statutory state board council facility of Indian medicine or equivalent recognized under the relevant council, Indian medicine ਦੇ ਵਿੱਚ ਰਜਿਸਟਰ ਹੋਣਾ ਚਾਹੀਦਾ ਜੀ। 3 ਸਾਲ ਦਾ ਤੁਹਾਡੇ ਕੋਲ ਐਕਸਪੀਰੀਅੰਸ ਹੋਣਾ ਚਾਹੀਦਾ ਜੀ, ਟੀਚਿੰਗ ਐਕਸਪੀਰੀਅੰਸ, ਤੇ ਏਜ ਹੈ ਜੀ 21 ਤੋਂ 35 ਸਾਲ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਨੰਬਰ 7 ਤੇ assistant nursing superintendent, BSc nursing 4 ਸਾਲ ਦਾ ਕੋਰਸ ਮੰਗਿਆ ਗਿਆ ਜੀ, ਜਾਂ ਫਿਰ BSc post certificate ਜਾਂ ਨਰਸਿੰਗ ਪੋਸਟ ਬੇਸਿਕ ਤੋਂ 2 ਸਾਲ ਦਾ ਕੋਰਸ ਮੰਗਿਆ ਗਿਆ ਜੀ। Should be registered in Indian Nursing Council ਦੇ ਵਿੱਚ ਰਜਿਸਟਰ ਹੋਣਾ ਚਾਹੀਦਾ ਜੀ। ਐਕਸਪੀਰੀਅੰਸ 6 ਸਾਲ ਦਾ ਮੰਗਿਆ ਗਿਆ ਜੀ। ਏਜ ਹੈ ਜੀ 21 ਤੋਂ 35 ਸਾਲ, ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ ਜੀ। ਨੰਬਰ 8 ਤੇ ਅਸਿਸਟੈਂਟ ਬਲੱਡ ਟਰਾਂਸਫਿਊਜ਼ਨ ਆਫੀਸਰ ਦੀ ਪੋਸਟ ਹੈ ਜੀ। ਰਿਕੋਗਨਾਈਜ਼ਡ ਮੈਡੀਕਲ ਕੁਆਲੀਫਿਕੇਸ਼ਨ ਮੰਗੀ ਗਈ ਹੈ ਜੀ। 2 ਸਾਲ ਦਾ ਤੁਹਾਡੇ ਕੋਲ ਜੀ ਐਕਸਪੀਰੀਅੰਸ ਹੈ ਜੀ ਬਲੱਡ ਬੈਂਕ ਵਰਕ ਦੇ ਵਿੱਚ, ਤਾਂ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਏਜ ਅਪ ਟੂ 30 ਸਾਲ ਹੈ ਜੀ। ਨੰਬਰ 9 ਤੇ ਕਲੀਨੀਕਲ ਸਾਈਕੋਲੋਜਿਸਟ ਦੀ ਪੋਸਟ ਹੈ ਜੀ। MA MSc psychology ਦੇ ਵਿੱਚ with MPhil in clinical psychological ਦੇ ਵਿੱਚ ਮੰਗੀ ਗਈ ਹੈ ਜੀ। 2 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ। PhD in clinical psychology from recognized university ਦੇ ਮੰਗੀ ਗਈ ਹੈ ਜੀ। 21 ਤੋਂ 35 ਸਾਲ ਦੀ ਏਜ ਹੈ ਜੀ। ਨੰਬਰ 10 ਤੇ ਪੋਸਟ ਹੈ ਜੀ child psychologist, MA MSc in psychology with MPhil in clinical psychology ਮੰਗੀ ਗਈ ਹੈ ਜੀ। 2 ਸਾਲ ਦਾ ਐਕਸਪੀਰੀਅੰਸ ਮੰਗਿਆ ਜੀ, 21 ਤੋਂ 35 ਸਾਲ ਏਜ ਜੀ। ਨੰਬਰ 11 ਤੇ ਵੈਟਰਨਰੀ ਆਫੀਸਰ ਦੀ ਪੋਸਟ ਹੈ ਜੀ। Bachelor degree in veterinary science from recognized university ਮੰਗੀ ਗਈ ਜੀ। 2 ਸਾਲ ਦਾ ਐਕਸਪੀਰੀਅੰਸ ਮੰਗਿਆ ਗਿਆ ਜੀ ਲੈਬੋਰਟਰੀ ਐਨੀਮਲ ਕੇਅਰ ਤੇ ਮੇਨਟੇਨੈਂਸ ਦੇ ਵਿੱਚ। Master degree or diploma in genetics ਮੰਗੀ ਗਈ ਹੈ ਜੀ। ਏਜ ਹੈ ਜੀ ਅਪ ਟੂ 35 ਸਾਲ ਉਮਰ ਹੱਦ ਰੱਖੀ ਗਈ ਹੈ ਜੀ। 50 ਸਾਲ ਤੱਕ ਦੇ ਉਮੀਦਵਾਰ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਨੇ ਜੀ। SC ST ਨੂੰ 5 ਸਾਲ ਦੀ ਏਜ ਰਿਲੈਕਸੇਸ਼ਨ ਹੈ ਜੀ। OBC ਨੂੰ 3 ਸਾਲ ਦੀ ਹੈ ਜੀ। PWD BD ਵਾਲਿਆਂ ਨੂੰ 10 ਸਾਲ ਦੀ ਏਜ ਰਿਲੈਕਸੇਸ਼ਨ ਹੈ ਜੀ। ਗੌਰਮੈਂਟ ਸਰਵੈਂਟ ਵਾਲਿਆਂ ਨੂੰ 5 ਸਾਲ ਦੀ ਏਜ ਰਿਲੈਕਸੇਸ਼ਨ ਹੈ ਜੀ। ਐਕਸ ਸਰਵਿਸਮੈਨ ਨੂੰ 5 ਸਾਲ ਦੀ ਹੈ ਜੀ ਅਤੇ ਜਿਹੜੇ ਸੈਂਟਰਲ ਗੌਰਮੈਂਟ ਸਿਵਲੀਅਨ EMPLOYEES ਨੇ ਜੀ, ਉਹਨਾਂ ਨੂੰ ਵੀ 5 ਸਾਲ ਦੀ ਏਜ ਰਿਲੈਕਸੇਸ਼ਨ ਹੈ ਜੀ। ਬਾਕੀ ਤੁਸੀਂ ਨੋਟੀਫਿਕੇਸ਼ਨ ਦੇ ਵਿੱਚੋਂ ਪੜ੍ਹ ਸਕਦੇ ਹੋ ਜੀ। ਹੋਰ ਵੀ ਬਹੁਤ ਸਾਰੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ। ਨੋਟੀਫਿਕੇਸ਼ਨ ਪੜ੍ਹਨ ਤੋਂ ਬਾਅਦ ਤੁਸੀਂ ਅਪਲਾਈ ਕਰ ਸਕਦੇ ਹੋ। ਐਪਲੀਕੇਸ਼ਨ ਫੀਸ ਦੀ ਗੱਲ ਕਰੀਏ ਜੀ ਦੋਸਤੋ, ਇਹਨਾਂ ਪੋਸਟਾਂ ਦੇ ਲਈ ਤੁਹਾਡਾ ਜਿਹੜਾ ਸਿਲੈਕਸ਼ਨ ਹੋਵੇਗਾ, ਉਹ ਕੁਆਲੀਫਿਕੇਸ਼ਨ ਅਤੇ ਐਕਸਪੀਰੀਅੰਸ ਦੇ ਆਧਾਰ 'ਤੇ ਹੋਵੇਗਾ ਜੀ। ਬਾਅਦ ਵਿੱਚ ਤੁਹਾਡੀ ਮੈਰਿਟ ਲਿਸਟ ਤਿਆਰ ਕੀਤੀ ਜਾਵੇਗੀ, ਉਸ ਤੋਂ ਬਾਅਦ ਤੁਹਾਡਾ ਇੰਟਰਵਿਊ ਹੋਵੇਗਾ ਜੀ। ਇਹਨਾਂ ਪੋਸਟਾਂ ਦੇ ਲਈ ਐਪਲੀਕੇਸ਼ਨ ਫੀਸ ਰੱਖੀ ਗਈ ਹੈ ਜੀ। ਜਨਰਲ, EWS and OBC ਦੇ ਵਾਸਤੇ 2360 ਰੁਪਏ ਫੀਸ ਰੱਖੀ ਗਈ ਹੈ ਜੀ। SC, ST, PWBD ਅਤੇ ਐਕਸ ਸਰਵਿਸਮੈਨ ਕੈਟਾਗਰੀ ਦੇ ਵਾਸਤੇ ਕੋਈ ਵੀ ਫੀਸ ਨਹੀਂ ਹੈ ਜੀ। ਇਹ ਫੀਸ ਹੈ ਜਿਹੜੀ ਤੁਸੀਂ ਆਨਲਾਈਨ ਪੇ ਕਰਨੀ ਹੋਵੇਗੀ। ਇਹਦਾ ਲਿੰਕ ਨੋਟੀਫਿਕੇਸ਼ਨ ਦੇ ਵਿੱਚ ਦਿੱਤਾ ਗਿਆ ਜੀ। ਜਦੋਂ ਤੁਸੀਂ ਓਪਨ ਕਰੋਗੇ, ਉਹ ਤੁਸੀਂ ਇਹ ਫੀਸ ਆਨਲਾਈਨ ਪੇ ਕਰ ਸਕਦੇ ਹੋ ਜੀ। ਹੋਰ ਵੀ ਬਹੁਤ ਸਾਰੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਦੋਸਤੋ, ਤੁਸੀਂ ਪੜ੍ਹ ਸਕਦੇ ਹੋ ਨੋਟੀਫਿਕੇਸ਼ਨ ਦੇ ਵਿੱਚੋਂ। ਹੋਰ ਵਧੇਰੇ ਜਾਣਕਾਰੀ ਲਈ ਦੋਸਤੋ, ਤੁਹਾਨੂੰ ਇਹ ਨੰਬਰ ਦਿੱਤੇ ਗਏ ਨੇ। ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰਕੇ ਤੁਸੀਂ ਹੋਰ ਵਧੇਰੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਦੋਸਤੋ, ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇਗੀ ਜੀ। ਮਿਲਦੇ ਹਾਂ ਨਵੀਆਂ ਵੀਡੀਓ ਦੇ ਵਿੱਚ ਨਵੀਆਂ ਭਰਤੀਆਂ ਦੇ ਨਾਲ। ਧੰਨਵਾਦ ਜੀ।